ਤੇ ਤੁਹਾਡੀ ਡਿਊਟੀ ਆ, ਉਹਨਾਂ ਪੁਆਇੰਟਾਂ ਦੇ ਉੱਤੇ ਪਹੁੰਚੋ ਆਪਣੇ ਝੰਡੇ ਡੰਡੇ ਲੈ ਕੇ। ਸਾਡਾ ਕੋਈ ਵੀ ਕਿਸਾਨ ਟਰਾਲੀਆਂ ਦੇ ਵਿੱਚ, ਤੰਬੂਆਂ ਦੇ ਵਿੱਚ ਪਿਆ ਨਹੀਂ ਰਹਿਣਾ ਚਾਹੀਦਾ।
ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਰਤਨਗੜ੍ਹ ਬਾਰਡਰ ਹੋਵੇ, ਤਿੰਨੇ ਬਾਰਡਰਾਂ ਤੇ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਲਈ ਜਿਹੜੇ ਅਸੀਂ ਇੱਥੇ ਪ੍ਰਣ ਕਰੀ ਬੈਠੇ ਆ ਕਿਸਾਨੀ ਨੂੰ ਬਚਾਉਣ ਦਾ, ਵੀ ਜੇ ਕਿਸਾਨੀ ਬਚੂਗੀ ਤੇ ਕੁਰਬਾਨੀ ਦੇ ਕੇ ਬਚੂਗੀ, ਐਵੇਂ ਅੱਜ ਕਿਸਾਨੀ ਬਚਣ ਦਾ ਕੋਈ ਰਸਤਾ ਨਹੀਂ।
ਇਹ ਤੁਹਾਡੀ ਡਿਊਟੀ ਇਸ ਚੈੱਕ ਪੋਸਟ ਤੇ ਲੱਗੀ?
ਹਾਂਜੀ ਹਾਂਜੀ।
ਪੂਰੀ ਰਾਤ ਬੈਠਦੇ ਹੋ?
ਹਾਂਜੀ, ਪੂਰੀ ਰਾਤ ਹੀ।
ਇਹ ਮਤਲਬ ਡੇਲੀ ਹੁੰਦੇ ਹੋ ਕਿ ਬਦਲ ਬਦਲ ਕੇ ਆਉਂਦੇ?
ਡੇਲੀ, ਮਤਲਬ ਕਿ ਅੱਡੋ ਅੱਡ ਡਿਊਟੀਆਂ ਲੱਗਦੀਆਂ ਜੀ। ਹਾਂਜੀ, ਮਤਲਬ ਕਿ ਦਿਨ ਰਾਤ 24 ਘੰਟੇ ਹੁੰਦੀ ਹੈ ਜੀ। ਬਈ ਹੁਣ ਦਿਨੇ ਇੱਥੋਂ ਹੋਰ ਕਿਸੇ ਦੀ ਹੋ ਗਈ ਤੇ ਰਾਤ ਨੂੰ ਜਿਵੇਂ ਸਾਡੀ ਹੋ ਗਈ, ਐਂ ਅੱਡੋ ਅੱਡ ਬਦਲ ਜਾਂਦੀਆਂ ਜੀ, ਰੋਜ਼ ਬਦਲਦੀਆਂ। ਹਾਂਜੀ।
ਕੀ ਹਦਾਇਤਾਂ ਕੀ ਹੈ, ਕਿਹਾ ਕੀ ਗਿਆ ਕਿ ਕਿਹਨੂੰ ਕਿਹਨੂੰ ਲੰਘਣ ਦੇਣਾ ਔਰ ਕਿੰਨੇ ਵਜੇ ਤੱਕ ਮੋਰਚਾ ਚਲਾਉਣਾ? ਬਾਪੂ ਜੀ, ਕੋਈ ਆਇਆ ਤਾਂ ਨਹੀਂ ਧਿਆਨ 'ਚ ਕੋਈ ਸ਼ੱਕੀ, ਕੋਈ ਇਸ ਟਾਈਪ ਦਾ?
ਸ਼ੱਕੀ ਜਿਹੜਾ ਆਉਂਦਾ ਸੀ ਪੁੱਠਾ ਮੋੜ ਦਿੰਦੇ ਉਹਨੂੰ।
ਇੱਥੋਂ ਲੰਘਣ ਹੀ ਨਹੀਂ ਦਿੰਦੇ?
ਨਹੀਂ ਲੰਘਣ ਦਿੰਦੇ ਅਸੀਂ, ਨਾ ਮੁਲਾਜ਼ਮ ਟੱਪਣ ਦੇਈਏ ਅਸੀਂ, ਇਕੱਲਾ ਜਥੇਬੰਦੀ ਦਾ ਬੰਦਾ ਟੱਪਣ ਦੇਣਾ ਜਿਹਦੇ ਕੋਲੇ ਝੰਡਾ ਤੇ ਬੈਚ ਹੋਊਗਾ, ਦੂਜਾ ਬੰਦਾ ਨਹੀਂ ਜਾਣ ਦੇਵਾਂਗੇ।
ਤੇ ਤੁਹਾਡੀ ਡਿਊਟੀ ਆ, ਉਹਨਾਂ ਪੁਆਇੰਟਾਂ ਦੇ ਉੱਤੇ ਪਹੁੰਚੋ ਆਪਣੇ ਝੰਡੇ ਡੰਡੇ ਲੈ ਕੇ। ਸਾਡਾ ਕੋਈ ਵੀ ਕਿਸਾਨ ਟਰਾਲੀਆਂ ਦੇ ਵਿੱਚ, ਤੰਬੂਆਂ ਦੇ ਵਿੱਚ ਪਿਆ ਨਹੀਂ ਰਹਿਣਾ ਚਾਹੀਦਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਅਸੀਂ ਖਨੌਰੀ ਬਾਰਡਰ ਤੇ ਆ ਔਰ ਖਨੌਰੀ ਬਾਰਡਰ ਤੇ ਪਿਛਲੇ ਦਿਨੀ ਜੋ ਕੁਝ 26 ਨਵੰਬਰ ਨੂੰ ਵਾਪਰਦਾ ਹੈ, ਉਸ ਤੋਂ ਬਾਅਦ ਕਿਸਾਨਾਂ ਨੇ ਆਪਣੇ ਆਪ ਨੂੰ ਸੰਭਾਲਿਆ। ਜਗਜੀਤ ਸਿੰਘ ਡੱਲੇਵਾਲਾ ਵਾਪਸ ਆਉਂਦੇ ਆ ਔਰ ਉਹ ਮਰਨ ਵਰਤ ਤੇ ਉਸ ਤੋਂ ਅੱਗੇ ਕੰਟੀਨਿਊ ਕਰ ਦਿੰਦੇ ਆ। ਅੱਜ 16ਵੇਂ ਦਿਨ ਦੇ ਵਿੱਚ ਹੈ ਔਰ ਹੁਣ ਕਿਸਾਨਾਂ ਨੇ ਆਪਣੇ ਆਪ ਨੂੰ ਸੰਭਾਲਦਿਆਂ ਇੱਕ ਹਿਸਾਬ ਦੇ ਨਾਲ ਚੈੱਕ ਪੋਸਟਾਂ ਬਣਾ ਲਈਆਂ ਕਿ ਜਿਵੇਂ ਹੀ ਦੇਰ ਰਾਤ ਸ਼ੁਰੂ ਹੁੰਦੀ ਹੈ, ਰਾਤ ਦਾ ਵੇਲਾ ਸ਼ੁਰੂ ਹੁੰਦਾ ਹੈ, ਤਾਂ ਉਹ ਚੈੱਕ ਕਰਕੇ ਸਭ ਨੂੰ ਲੰਘਾਉਣਗੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਹੋਇਆ ਕਿ ਪੰਜਾਬ ਪੁਲਿਸ ਦਾਖਲ ਹੁੰਦੀ ਹੈ ਔਰ ਜਗਜੀਤ ਸਿੰਘ ਡੱਲੇਵਾਲਾ ਹੋਰਾਂ ਨੂੰ ਅਰੈਸਟ ਕੀਤਾ ਜਾਂਦਾ ਹੈ, ਉਹਨਾਂ ਨੂੰ ਨਜ਼ਰਬੰਦ ਰੱਖਿਆ ਜਾਂਦਾ ਹੈ, ਤਾਂ ਉਹ ਕਹਿੰਦੇ ਕਿ ਅਸੀਂ ਦੁਬਾਰਾ ਇਹ ਨਹੀਂ ਹੋਣ ਦੇਣਾ। ਅਸੀਂ ਇਸ ਵੇਲੇ ਜੇਕਰ ਇਸ ਪਾਸਿਓਂ ਦਿਖਾਈਏ ਤਾਂ ਇਸ ਪਾਸਿਓਂ ਖਨੌਰੀ ਹੈ, ਇਹ ਰਸਤਾ ਬਿਲਕੁਲ ਓਪਨ ਹੈ। ਅਸੀਂ ਬਿਲਕੁਲ ਜਿੱਥੋਂ ਮੋਰਚਾ ਸ਼ੁਰੂ ਹੁੰਦਾ ਬਿਲਕੁਲ ਉੱਥੇ ਖੜੇ ਹਾਂ ਔਰ ਇਹ ਸਭ ਤੋਂ ਪਹਿਲੀ ਚੈੱਕ ਪੋਸਟ ਕਹਿ ਲਓ ਇਹਨੂੰ, ਇਹ ਸਭ ਤੋਂ ਪਹਿਲਾ ਨਾਕਾ ਹੈ, ਸਭ ਤੋਂ ਪਹਿਲਾ ਨਾਕਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਖੋਸਾ ਨੇ ਸੰਭਾਲਿਆ ਹੋਇਆ। ਇੱਥੋਂ ਤੱਕ ਕਿ ਇਸ ਜਥੇਬੰਦੀ ਦੇ ਸੂਬਾ ਪ੍ਰਧਾਨ ਵੀ ਇਸ ਨਾਕੇ ਤੇ ਰਹਿੰਦੇ ਨੇ। ਖਾਸ ਤੌਰ ਤੇ ਇੱਥੇ ਜਿੰਨੇ ਵੀ ਲੰਘਣ ਵਾਲੇ ਲੋਕ ਨੇ, ਉਹਨਾਂ ਨੂੰ ਰੋਕ ਲਿਆ ਜਾਂਦਾ ਹੈ ਔਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਕੌਣ ਹੋ, ਕਿੱਥੇ ਜਾਣਾ ਹੈ। ਲੋਕਲ ਲੋਕ ਨੇ, ਉਹਨਾਂ ਦਾ ਕੋਈ ਨਾ ਕੋਈ ਉਹਨਾਂ ਕੋਲੇ ਆਈਡੀ ਹੁੰਦੀ ਹੈ, ਉਸ ਨੂੰ ਚੈੱਕ ਕਰਕੇ ਉਹਨਾਂ ਨੂੰ ਅੱਗੇ ਲੰਘਾ ਦਿੱਤਾ ਜਾਂਦਾ ਹੈ, ਜਾਣੀ ਕਿਸੇ ਨੂੰ ਇਹ ਹੈ ਕਿ ਪਰੇਸ਼ਾਨੀ ਨਾ ਆਵੇ। ਪਰ ਜੇਕਰ ਕਿਸੇ ਬੰਦੇ ਤੇ ਕੋਈ ਸ਼ੱਕ ਹੁੰਦਾ ਹੈ, ਤਾਂ ਅੱਗੇ ਇਸ ਤੋਂ ਫਿਰ 3 ਤੋਂ 4 ਨਾਕੇ ਇਸ ਤੋਂ ਅੱਗੇ ਵੀ ਹੈ, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਜਾਂਦਾ ਹੈ ਕਿ ਇੱਕ ਸ਼ਖਸ ਲੰਘਿਆ ਹੈ ਜਾਂ ਇੱਕ ਗੱਡੀ ਲੰਘੀ ਹੈ ਜਾਂ ਇੱਕ ਦੋ ਪਹੀਆ ਵਾਹਨ ਲੰਘਿਆ, ਉਹ ਸਾਨੂੰ ਸ਼ੱਕੀ ਲੱਗਦਾ, ਇਸ ਨੂੰ ਪੁੱਛ ਕੇ, ਰੋਕ ਕੇ ਪੁੱਛਿਓ ਜ਼ਰੂਰ। ਤਾਂ ਇਹ ਸਾਡੇ ਨਾਲ ਖੜੇ ਨੇ ਸਾਰੇ ਖੋਸਾ ਜਥੇਬੰਦੀ ਦੇ ਜਿੰਨੇ ਵੀ ਕਾਰਕੁਨ ਹੈਗੇ ਨੇ, ਪ੍ਰਧਾਨ ਜੀ ਹੈਗੇ ਨੇ। ਪ੍ਰਧਾਨ ਜੀ, ਖੁਦ ਹੀ ਮੋਰਚਾ ਸਾਂਭ ਲਿਆ ਇੱਥੇ?
ਹਾਂਜੀ, ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਦੇਖੋ ਜਿਹੜਾ ਇਹ 13 ਫਰਵਰੀ ਤੋਂ ਲੈ ਕੇ ਸਾਡਾ ਜਿਹੜਾ ਸੰਘਰਸ਼ ਆ, ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਰਤਨਗੜ੍ਹ ਬਾਰਡਰ ਹੋਵੇ, ਤਿੰਨੇ ਬਾਰਡਰਾਂ ਤੇ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਲਈ ਜਿਹੜੇ ਅਸੀਂ ਇੱਥੇ ਪ੍ਰਣ ਕਰੀ ਬੈਠੇ ਆ ਕਿਸਾਨੀ ਨੂੰ ਬਚਾਉਣ ਦਾ। ਇਸ ਕਰਕੇ ਜਿੱਥੇ ਸਰਕਾਰ ਨੇ ਕਿਸਾਨਾਂ ਤੇ ਬੜੇ ਤਸ਼ੱਦਦ ਕੀਤੇ, ਸਿੱਧੀਆਂ ਗੋਲੀਆਂ ਮਾਰੀਆਂ, ਮੋਟਰ ਬੰਬ ਮਾਰੇ, ਅਥਰੂ ਗੈਸ ਦੇ ਗੋਲੇ ਮਾਰੇ, ਜਿਨ੍ਹਾਂ ਦੇ ਵਿੱਚ ਕਾਫੀ ਜਿਹੜੇ ਕਿਸਾਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਜੇ ਮੈਂ ਗੱਲ ਕਰਾਂ 21 ਫਰਵਰੀ ਨੂੰ ਉੱਥੇ ਸ਼ੁਭ ਕਰਨ ਜਿਹੜਾ ਸਾਡਾ 21 ਸਾਲ ਦਾ ਵੀਰ, ਉਹ ਵੀ ਸ਼ਹੀਦੀ ਪਾ ਗਿਆ। ਮੈਂ ਨਾ ਵੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਕਿਸਾਨਾਂ ਨੂੰ ਖਦੇੜਨ ਵਾਸਤੇ, ਬਹੁਤ ਸਰਕੰਡੇ ਤੇ ਰਾਹ ਅਪਣਾਏ। ਪਰ ਜੇ ਅਸੀਂ ਉਦੋਂ ਦੇ ਸੰਘਰਸ਼ ਕਰੀ ਬੈਠੇ ਹਾਂ ਤੇ ਅਸੀਂ ਇਹ ਸਰਕਾਰ ਨੂੰ ਜਗਾਉਣ ਦੇ ਲਈ ਸਾਡੇ ਬੜੇ ਹੀ ਸਤਿਕਾਰਯੋਗ ਆਗੂ ਸਰਦਾਰ ਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕੋਆਰਡੀਨੇਟਰ ਨੇ ਦੋਨਾਂ ਮੋਰਚਿਆਂ ਦੇ, ਜਿੱਥੇ ਗੈਰ ਨੇ ਤੇ ਐਸਕੇਐਮ ਤੇ ਕੇਐਮਐਮ ਸਾਂਝਾ ਮੋਰਚਾ ਜਿਹੜਾ ਫਰੰਟ ਸਾਡਾ ਲੜ ਰਿਹਾ, ਔਰ ਦੋਨਾਂ ਦੀ ਆਪਸੀ ਸਹਿਮਤੀ ਦੇ ਨਾਲ ਜਿਹੜਾ 26 ਤਰੀਕ ਤੋਂ ਲੈ ਕੇ ਅਸੀਂ ਜਿਹੜਾ ਇਹ ਮਰਨ ਵਰਤ ਤੇ ਡੱਲੇਵਾਲ ਸਾਹਿਬ ਜੀ ਨੇ ਬਹਿਣਾ ਸੀ, ਤੇ 25 ਦੀ ਰਾਤ ਨੂੰ 3 ਵਜੇ ਡੱਲੇਵਾਲ ਸਾਹਿਬ ਨੂੰ ਜਿਹੜੀ ਪੰਜਾਬ ਸਰਕਾਰ ਕੇਂਦਰ ਦੀ ਸ਼ਹਿ ਤੇ ਉਹ ਚੁੱਕ ਕੇ ਲੈ ਗਈ ਤੇ ਐਡੀ ਘਟੀਆ ਕਰਮ ਕੀਤਾ ਉਹਨਾਂ ਨੇ। ਉਹਨਾਂ ਦੇ ਵਿਚਾਰਿਆਂ ਦੇ ਪਜਾਮਾ ਵੀ ਨਹੀਂ ਪਾਇਆ ਸੀ, ਪੈਰੋਂ ਵੀ ਨੰਗੇ ਸੀ। ਤੇ ਦੇਖੋ ਉਹ 75 80 ਸਾਲ ਦੇ ਬਜ਼ੁਰਗ ਸੀ, ਜਿਨ੍ਹਾਂ ਨੂੰ ਆਏਂ ਚੱਕਿਆ ਜਿਵੇਂ ਕੋਈ ਮਿਲੀਟੈਂਟ ਹੋਵੇ ਜਾਂ ਕੋਈ ਬੜਾ ਦੇਸ਼ ਧਰੋਹੀ ਹੋਵੇ, ਇੰਨੀ ਫੋਰਸ ਨੇ ਆ ਕੇ ਚੁੱਕਿਆ ਉਹਨਾਂ ਨੂੰ।
ਆਪਾਂ ਨਾਲ ਨਾਲ ਚੱਲਦੇ ਵੀ ਆ, ਨਾਲ ਨਾਲ ਗੱਲ ਵੀ ਕਰਦੇ।
ਇਸ ਕਰਕੇ ਜਦੋਂ ਉਹਨੂੰ ਚੁੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਉਹ ਡੱਲੇਵਾਲ ਸਾਹਿਬ ਨੇ ਮਰਨ ਵਰਤ ਜਿਹੜਾ ਉਹ ਆਪਾਂ ਉੱਥੇ ਵੀ ਅਪਣਾਈ ਰੱਖਿਆ, ਹਸਪਤਾਲ ਦੇ ਵਿੱਚ ਵੀ, ਦਇਆਨੰਦ ਦੇ ਵਿੱਚ ਵੀ। ਉਹਨਾਂ ਨੇ ਇੱਕ ਵੀ ਪਾਣੀ ਦੀ ਬੂੰਦ ਤੋਂ ਬਿਨਾਂ ਕੁਝ ਨਹੀਂ ਖਾਧਾ ਪੀਤਾ, ਕੋਈ ਟ੍ਰੀਟਮੈਂਟ ਵੀ ਨਹੀਂ ਲਿਆ, ਕੋਈ ਉਹਨਾਂ ਨੇ ਟੈਸਟ ਵੀ ਨਹੀਂ ਕਰਾਇਆ। ਤੇ ਉਹਨਾਂ ਦੀ ਜਿਹੜੀ ਸਿਹਤ ਸੀ, ਕਿਉਂਕਿ ਉਹਨਾਂ ਨੇ ਅੱਗੇ ਵੀ ਵਰਤ ਬੜੇ ਬੇਰਾ ਰੱਖੇ ਨੇ ਔਰ ਮੰਗਾਂ ਮਨਵਾਈਆਂ ਕਿਸਾਨੀ ਲਈ, ਕਿਉਂਕਿ ਉਹਨਾਂ ਨੇ ਇੱਕ ਪ੍ਰਣ ਕੀਤਾ ਸੀ ਵੀ ਜੇ ਕਿਸਾਨੀ ਬਚੂਗੀ ਤੇ ਕੁਰਬਾਨੀ ਦੇ ਕੇ ਬਚੂਗੀ, ਐਵੇਂ ਅੱਜ ਕਿਸਾਨੀ ਬਚਣ ਦਾ ਕੋਈ ਰਸਤਾ ਨਹੀਂ। ਉਹਦੇ ਮਾਰੇ ਇੱਕ ਬੜੀ ਲੰਬੀ ਚੇਨ ਸੀ, ਜਿਵੇਂ ਕਿ ਦੂਜੇ ਨੰਬਰ ਤੇ ਹਰਦੋ ਝੰਡੇ ਜੀ, ਤੀਜੇ ਨੰਬਰ ਤੇ ਕੋਟ ਬੁੱਢਾ ਜੀ, ਚੌਥੇ ਨੰਬਰ ਦਾਸ ਰਜਿੰਦਰ ਸਿੰਘ ਖੋਸਾ ਦਾ ਨੰਬਰ ਆ। ਇਸ ਕਰਕੇ ਅਸੀਂ ਆ ਜਿਹੜੀ ਚੈੱਕ ਪੋਸਟ ਬਣਾਈ ਆ, ਕਿਉਂਕਿ ਸਾਨੂੰ ਸਰਕਾਰ ਤੇ ਸ਼ੰਕਾ, ਪੰਜਾਬ ਸਰਕਾਰ ਤੇ ਕੇਂਦਰ ਦੇ ਇਸ਼ਾਰਿਆਂ ਤੇ ਚੱਲਦੀ ਆ ਵੀ ਇਹ ਕਿਤੇ ਫੇਰ ਨਾ ਉਹੋ ਜਿਹੀ ਘਿਨਾਉਣੀ ਹਰਕਤ ਕਰਨ। ਪਰ ਮੈਂ ਇਸ ਵਾਰ ਜ਼ਰੂਰ ਦੱਸੂਗਾ ਇਸ ਮੰਚ ਤੋਂ, ਉਹ ਤੁਹਾਡੇ ਮਾਧਿਅਮ ਰਾਹੀਂ, ਜੇ ਉਹ ਪੁਲਿਸ ਜਾਊਗੀ ਤੇ ਸਾਡੇ ਉੱਪਰ ਦੀਆਂ ਲਾਸ਼ਾਂ ਦੇ ਉੱਪਰ ਦੀ ਜਾਊਗੀ, ਜੇ ਕਹਿੰਦੇ ਚੁੱਪ ਚਪੀਤੇ ਜਾ ਕੇ ਚੁੱਕ ਲਿਆਉਣਗੇ, ਤੇ ਇਸ ਤਰ੍ਹਾਂ ਕਦੇ ਵੀ ਡੱਲੇਵਾਲ ਸਾਹਿਬ ਨੂੰ ਅਸੀਂ ਚੁੱਕਣ ਨਹੀਂ ਦਿਆਂਗੇ।
ਤਾਂ ਇਸੇ ਸੁਨੇਹੇ ਦੇ ਨਾਲ ਦੇਖੋ ਕਿ ਇਹ ਪੋਸਟ, ਪਹਿਲੀ ਪੋਸਟ ਤੁਹਾਨੂੰ ਦਿਖਾ ਰਹੇ ਹਾਂ ਕਿ ਪਹਿਲਾ ਨਾਕਾ ਜਿਹਨੂੰ ਕਹਿ ਲਓ ਕਿ ਸਾਰੇ ਨੌਜਵਾਨ ਜਿਹੜੇ ਨੇ, ਕੋਈ ਬਜ਼ੁਰਗ ਵੀ ਬੈਠੇ ਨੇ, ਕਿਉਂਕਿ ਠੰਡ ਦਾ ਮੌਸਮ ਹੈ, ਬਹੁਤ ਜ਼ਿਆਦਾ ਇਸ ਵੇਲੇ ਟੈਂਪਰੇਚਰ ਡਾਊਨ ਦੇ ਵਿੱਚ ਜਾ ਰਿਹਾ ਔਰ ਅੱਗ ਬਾਲ ਕੇ ਇੱਥੇ ਬੈਠੇ ਹੋ ਔਰ ਸਾਰੀ ਰਾਤ ਚੱਲਣਾ। ਵੀਰੇ, ਸਾਰੀ ਰਾਤ ਬੈਠਦੇ ਹੋ ਕਿ ਸਵੇਰੇ ਕਿੰਨੇ ਵਜੇ ਤੱਕ ਬੈਠਦੇ ਹੋ?
ਇਹ ਜੀ ਤਕਰੀਬਨ 5:30, 6 ਵਜੇ ਤੋਂ ਮੋਰਚਾ ਚੱਲ ਪੈਂਦਾ ਜਦੋਂ ਦਿਨ ਛਿਪਦਾ ਆ, ਤੇ ਤਕਰੀਬਨ ਸਵੇਰੇ 7 ਵਜੇ ਤੱਕ ਜਿਹੜਾ ਰੈਗੂਲਰ ਮੋਰਚਾ ਇਹ ਚੱਲਦਾ ਹੈ। ਇਹ ਹਾਂਜੀ, ਰੈਗੂਲਰ ਚੱਲਦਾ ਹੈ। ਜਿਹੜੀਆਂ ਚੈੱਕ ਪੋਸਟਾਂ, ਕਿਉਂਕਿ ਆਪਾਂ ਦੇਖਿਆ ਜਿਹੜਾ 26 ਤਰੀਕ ਨੂੰ, 25 ਤਰੀਕ ਨੂੰ ਜਿਹੜਾ 2:30 3 ਵਜੇ ਜੋ ਪੁਲਿਸ ਨੇ ਕੀਤਾ, ਸਾਨੂੰ ਅੱਜ ਵੀ ਡਰ ਆ ਵੀ ਸਰਕਾਰ ਨੂੰ ਮੰਗਾਂ ਮੰਨਣ ਤੋਂ ਹੋ ਸਕਦਾ ਉਹਨਾਂ ਨੂੰ ਇਹ ਲੱਗਦਾ ਹੋਵੇ ਵੀ ਅਸੀਂ ਆਗੂ ਹੀ ਚੱਕ ਲਈਏ ਜਿਵੇਂ ਅੱਗੇ ਚੱਕ ਲਿਆ ਸੀ। ਸੋ ਇਸ ਕਰਕੇ ਇਸ ਵਾਰੀ ਕੋਈ ਕੁਤਾਹੀ ਨਹੀਂ ਹੋਊਗੀ। ਇਸ ਤੋਂ ਅੱਗੇ ਚਾਰ ਪੋਸਟਾਂ ਹੋਰ ਨੇ ਡੱਲੇਵਾਲ ਸਾਹਿਬ ਜਾਣਦੇ ਜਿੱਥੇ ਉਹ ਆਪਣੇ ਪੈਂਦੇ ਨੇ, ਉੱਥੇ ਵੀ ਚਾਰ ਲੇਅਰ ਸਿਕਿਉਰਿਟੀ ਲੱਗੀ ਹੋਈ ਹੈ। ਉਸ ਤੋਂ ਬਾਅਦ ਵੀ ਹੁਣ ਤਾਂ ਸਰਕਾਰ ਭਾਵੇਂ ਹੈਲੀਕਾਪਟਰ ਲੈ ਕੇ ਆ ਜੇ ਤਾਂ ਵੀ ਡੱਲੇਵਾਲ ਸਾਹਿਬ ਨੂੰ ਚੱਕ ਕੇ, ਜੇ ਉਹਨਾਂ ਦੀ ਮਨਸ਼ਾ ਹੋਊਗੀ ਵੀ ਅਸੀਂ ਚੱਕ ਸਕਦੇ ਹਾਂ। ਆਹ ਸਾਰਾ ਮੋਰਚਾ ਹੀ ਇਸ ਟਾਈਮ ਡੱਲੇਵਾਲ ਸਾਹਿਬ ਹੈ। ਇੰਨੀਆਂ ਸ਼ਹਾਦਤਾਂ ਹੋਣ ਤੋਂ ਬਾਅਦ ਜਾਂ ਤਾਂ ਸਾਰਿਆਂ ਨੂੰ ਮਾਰ ਕੇ ਫਿਰ ਤਾਂ ਭਾਵੇਂ ਚੱਕ ਕੇ ਲੈ ਜਾਣ, ਨਹੀਂ ਤਾਂ ਹੁਣ ਸਰਕਾਰ ਆਪਣਾ ਜੇ ਕੋਈ ਇਸ ਮਨਸੂਬੇ ਤੇ ਬੈਠੀ ਹੈ ਵੀ ਅਸੀਂ ਅਟੈਕ ਕਰਕੇ ਤੇ ਅਨਸ਼ਨ ਤੁੜਵਾ ਦਾਂਗੇ ਜਾਂ ਚੱਕ ਕੇ ਲੈ ਜਾਵਾਂਗੇ, ਉਹ ਹੁਣ ਸਫਲ ਨਹੀਂ ਹੋਣਗੇ। ਸਾਰੇ ਦਾ ਸਾਰਾ ਮੋਰਚਾ ਐਕਟਿਵ ਹੈ ਤੇ ਜਿਹੜੀਆਂ ਪੂਰੀ ਪੂਰੀ ਜਿਹੜੀ ਇੱਕ ਜ਼ੈਡ ਸਿਕਿਉਰਿਟੀ ਹੈ ਉਹ ਲੱਗੀ ਹੋਈ ਆ। ਕਿਤੇ ਵੀ ਕੋਈ ਕੁਤਾਹੀ ਗੁੰਜਾਇਸ਼ ਹੀ ਨਹੀਂਗੀ। ਇਸ ਚੈੱਕ ਪੁਆਇੰਟ ਤੇ ਨਹੀਂ, ਕਿਸੇ ਵੀ ਚੈੱਕ ਪੁਆਇੰਟ ਤੇ ਵੀ ਕੋਈ ਵੀ ਕੁਤਾਹੀ ਦੀ ਗੁੰਜਾਇਸ਼ ਹੀ ਨਹੀਂ ਛੱਡੀ ਹੋਈ ਹੈ। ਹਾਂਜੀ, ਪੂਰੀ ਸਖਤਾਈ ਹੈ ਤੇ ਅਲਰਟ ਵੀ ਕੀਤਾ ਆ। ਅੱਗੇ ਵੀ, ਅੱਗੇ ਜਿਹੜੀ ਇਸ ਤੋਂ ਬਾਅਦ ਜਿਹੜੀਆਂ ਚੈੱਕ ਪੋਸਟਾਂ ਨੇ ਉੱਥੇ ਵਾਕੀ ਟਾਕੀਆਂ ਦਾ ਵੀ ਪ੍ਰਬੰਧ ਸਾਰੇ ਕੀਤੇ ਗਏ ਨੇ ਵੀ ਕਿਸੇ ਤਰੀਕੇ ਦਾ ਸਾਨੂੰ ਕੋਈ ਵੀ ਸ਼ਰਾਰਤੀ ਅਨਸਰ ਲੱਗਦਾ ਤੇ ਅਸੀਂ 5 ਮਿੰਟ ਦੇ ਅੰਦਰ ਅੰਦਰ ਸਾਰੇ ਦਾ ਸਾਰਾ ਮੋਰਚਾ ਜਿਹੜਾ
ਵੈਰੀਫਾਈ ਕਿਵੇਂ ਕਰਦੇ ਹੋ? ਕੋਈ ਆਈਡੀ ਕਾਰਡ ਚੈੱਕ ਹੁੰਦਾ, ਕੀ ਕਰਦੇ?
ਜਿਵੇਂ ਇੱਥੋਂ ਲੋਕਲ ਬੰਦਾ ਹੈ ਜੀ, ਉਹਦਾ ਆਈਡੀ ਕਾਰਡ ਚੈੱਕ ਕਰਦੇ ਆ। ਜੇ ਉਹ ਲੋਕਲ ਪਿੰਡਾਂ ਦਾ ਵਸਨੀਕ ਹੈ ਹਰਿਆਣੇ ਦਾ ਤੇ ਉਹਨੂੰ ਜਾਣ ਦਿੱਤਾ ਜਾਂਦਾ ਹੈ। ਇੱਥੋਂ ਜਦੋਂ ਉਹ ਚਲਾ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ ਪੁੱਛੀਦਾ ਵੀ ਤੂੰ ਕਿਹੜੇ ਪਿੰਡ ਜਾਣਾ ਹੈ। ਅਗਲੇ ਮੋਰਚੇ ਤੇ ਅਗਲੇ ਪੁਆਇੰਟ ਤੇ ਦੱਸ ਦਿੱਤਾ ਜਾਂਦਾ ਵੀ ਇਹ ਬੰਦਾ ਕਿੱਧਰ ਨੂੰ ਗਿਆ ਆ। ਸਾਨੂੰ ਥੋੜਾ ਜਿਹੜੇ ਬੰਦੇ ਤੇ ਜਿਹੜਾ ਦੇਖੋ ਆਪਣਾ ਕਿਸਾਨ ਬੰਦਾ ਹੈ ਜਾਂ ਮਜ਼ਦੂਰ ਬੰਦਾ, ਉਹਦਾ ਤਾਂ ਪਤਾ ਜਿਹੜਾ ਬੰਦਾ ਸ਼ੱਕੀ ਲੱਗਦਾ ਆ ਉਹਦਾ ਪਰ ਦੱਸ ਦਿੰਦਾ ਵੀ ਇਹ ਮੋਟਰਸਾਈਕਲ ਨੰਬਰ ਆ, ਇਹਦਾ ਵੇਖਿਆ ਜਾਵੇ ਵੀ ਇਹ ਕਿੱਧਰ ਨੂੰ ਜਾ ਰਿਹਾ। ਜੇ ਮੋਰਚੇ ਜਾ ਰਿਹਾ ਤੇ ਇਹਨੂੰ ਰੋਕਿਆ ਜਾਵੇ, ਜੇ ਕਿਸੇ ਪਿੰਡ ਜਾ ਰਿਹਾ ਜਾਂ ਇਸ ਤੋਂ ਬਾਅਦ ਮੋਰਚੇ 'ਚ ਐਂਟਰ ਨਹੀਂ ਕਿਸੇ ਨੂੰ ਕੀਤਾ ਜਾ ਰਿਹਾ। ਜੋ ਵੀ ਕੋਈ
ਹੁਣ ਤੱਕ ਤਾਂ ਹਾਲੇ ਕੋਈ ਅਜਿਹੀ ਘਟਨਾ ਨਹੀਂ ਸਾਹਮਣੇ ਆਈ?
ਨਹੀਂ, ਹੁਣ ਤੱਕ ਨਹੀਂ ਆਈ, ਪਰ ਸਾਨੂੰ ਖਦਸ਼ਾ ਆ ਵੀ ਸਰਕਾਰ ਜਿਹੜੀ ਆ ਉਹ ਕੁਝ ਵੀ ਕਰ ਸਕਦੀ ਹੈ। ਹਾਂਜੀ।
ਬਿਲਕੁਲ। ਤਾਂ ਇਹ ਪਹਿਲਾ ਨਾਕਾ ਸੀ। ਇਹ ਭਾਰਤੀ ਕਿਸਾਨ ਯੂਨੀਅਨ ਖੋਸਾ ਜਿਹੜੀ ਹੈ ਉਹਨਾਂ ਨੇ ਇਹ ਮੋਰਚਾ ਸਾਂਭਿਆ ਹੋਇਆ। ਇਸ ਤੋਂ ਅੱਗੇ ਬਹੁਤ ਸਾਰੇ ਨਾਕੇ ਹੈਗੇ ਆ, ਆਓ ਤੁਹਾਨੂੰ ਉੱਥੇ ਤੱਕ ਵੀ। ਹਾਲ ਆ ਵੀਰੇ?
ਵਧੀਆ ਵਧੀਆ ਬਈ, ਤੁਸੀਂ ਦੱਸੋ?
ਕੀ ਨਾਮ ਹੈ?
ਸਾਹਿਲਪ੍ਰੀਤ ਸਿੰਘ ਜੀ।
ਇਹ ਤੁਹਾਡੀ ਡਿਊਟੀ ਇਸ ਚੈੱਕ ਪੋਸਟ ਤੇ ਲੱਗੀ ਹੋਈ ਹੈ?
ਹਾਂਜੀ ਹਾਂਜੀ।
ਇਹ ਪੂਰੀ ਰਾਤ ਬੈਠਦੇ ਹੋ ਤੁਸੀਂ?
ਹਾਂਜੀ, ਪੂਰੀ ਰਾਤ ਹੀ।
ਇਹ ਮਤਲਬ ਡੇਲੀ ਹੁੰਦੇ ਹੋ ਕਿ ਬਦਲ ਬਦਲ ਕੇ ਆਉਂਦੇ ਨੇ?
ਡੇਲੀ, ਮਤਲਬ ਕਿ ਅੱਡੋ ਅੱਡ ਡਿਊਟੀਆਂ ਲੱਗਦੀਆਂ ਜੀ।
ਅੱਛਾ।
ਹਾਂਜੀ, ਮਤਲਬ ਕਿ ਦਿਨ ਰਾਤ 24 ਘੰਟੇ ਹੁੰਦੀ ਹੈ ਜੀ।
ਜਿਵੇਂ ਰਾਤ ਦੀ ਕਿਸੇ ਹੋਰ ਦੀ ਹੁੰਦੀ ਆ, ਦੁਪਹਿਰ ਦੀ
ਹਾਂ।
ਬਈ ਹੁਣ ਦਿਨੇ ਇੱਥੋਂ ਹੋਰ ਕਿਸੇ ਦੀ ਹੋ ਗਈ ਤੇ ਰਾਤ ਨੂੰ ਜਿਵੇਂ ਸਾਡੀ ਹੋ ਗਈ, ਐਂ ਅੱਡੋ ਅੱਡ ਬਦਲ ਜਾਂਦੀਆਂ ਜੀ, ਰੋਜ਼ ਬਦਲਦੀਆਂ।
ਤੇ ਸੁਬਾਹ ਕਿਸੇ।
ਹਾਂਜੀ।
ਅੱਛਾ, ਕਿਵੇਂ ਚੈੱਕ ਕਰਦੇ ਹੋ ਇੱਥੇ ਬੰਦਿਆਂ ਨੂੰ, ਮਤਲਬ ਆਇਡੈਂਟੀਫਾਈ ਕਿਵੇਂ ਕਰਦੇ ਹੋ?
ਆਇਡੈਂਟੀਫਾਈ ਕਾਰਡ ਹੁੰਦੇ ਆ ਉਹਨਾਂ ਦੇ ਕਿਸਾਨ ਯੂਨੀਅਨ ਵਾਲੇ ਦੇ, ਉਹਨਾਂ ਨੂੰ ਗਾਂਹ ਲੰਘਣ ਦੇਣਾ, ਉਦੋਂ ਗਾਂਹ ਨਹੀਂ ਜਾਣ ਦਿੰਦਾ।
ਮਤਲਬ ਜੇ ਕੋਈ ਇਹ ਸਾਰਾ ਰਸਤਾ ਬਲੌਕ ਰਿਹਾ।
ਇਹ ਬਲੌਕ ਕੀਤਾ ਰਸਤਾ ਸਾਰਾ। ਹਾਂਜੀ, ਇੱਥੇ ਨਾ ਫਿਰ ਟਰੱਕ ਟਰੁੱਕ ਆਉਂਦੇ ਆ ਜੀ, ਇੱਧਰ ਤਾਰਾਂ ਤੂਰਾਂ ਲਾਈਆਂ ਸਾਡੀਆਂ, ਉਹ ਪੱਟ ਦਿੰਦੇ ਆ ਜੀ, ਤਾਂ ਕਰਕੇ ਇੱਧਰਲਾ ਫਿਰ ਬਲੌਕ ਕੀਤਾ, ਉੱਧਰ ਦੀ
ਅੱਛਾ।
ਦੇਖੋ ਹੁਣ ਜਿਵੇਂ ਤੁਹਾਡੀ ਕਾਰ ਆ, ਠੀਕ ਆ, ਤੁਹਾਡੀ ਕਾਰ ਤੇ ਕੋਈ ਕਿਸਾਨ ਯੂਨੀਅਨ ਦਾ ਉਹ ਨਹੀਂ ਲੱਗਿਆ, ਕੋਈ ਝੰਡਾ ਵਗੈਰਾ, ਕੋਈ ਟੈਗ, ਕੁਛ ਨਹੀਂ ਲੱਗਿਆ।
ਲੰਘਾਉਣੇ ਸਾਰੇ।
ਹੁਣ ਤੁਹਾਨੂੰ ਅਸੀਂ ਇੱਧਰ ਭੇਜਾਂਗੇ। ਜੇ ਇੱਥੇ ਕਿਤੇ ਤੁਹਾਡੇ ਝੰਡਾ ਲੱਗਿਆ ਹੁੰਦਾ ਜਾਂ ਹੁੰਦਾ, ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਦੂਰੋਂ ਵੀ ਇਹ ਕਿਸਾਨ ਯੂਨੀਅਨ ਵਾਲੇ ਆ, ਉਹ ਨਹੀਂ ਭੇਜਦੇ ਸੀ।
ਪੂਰੀ ਆਇਡੈਂਟੀ ਲੈ ਕੇ ਫੇਰ ਘੱਲਾਂਗੇ, ਉਹ ਨਿਕਲਦੇ।
ਠੀਕ ਹੈ, ਠੀਕ।
ਹੁਣ ਜਿਵੇਂ ਤੁਹਾਨੂੰ ਅਸੀਂ ਇੱਧਰ ਨਹੀਂ ਜਾਣ ਦੇਣਾ ਸੀਗਾ, ਕਿਉਂਕਿ ਤੁਹਾਡੇ ਕੋਈ ਮਤਲਬ ਕੋਈ ਕਿਸਾਨ ਯੂਨੀਅਨ ਵਾਲਾ ਕੁਛ ਨਹੀਂ ਲੱਗਿਆ, ਨਾ ਤੁਹਾਡਾ ਕੋਈ ਪਤਾ ਨਹੀਂ ਲੱਗਦਾ ਵੀ ਤੁਸੀਂ ਕੀ ਪਤਾ ਤੁਸੀਂ ਮਤਲਬ
ਓਕੇ।
ਅਸੀਂ ਆਇਡੈਂਟੀ ਲੈਣੀ ਆ ਬਾਕਲੀ ਤੁਹਾਡੀ,
ਇੱਧਰ ਕਿਵੇਂ ਆਇਡੈਂਟੀ ਚਾਹੀਦੀ ਹੈ ਸਾਨੂੰ, ਉਹ ਨਹੀਂ
ਹਾਂ
ਆਇਡੈਂਟੀ ਤੋਂ ਬਿਨਾਂ ਨਹੀਂ ਘੱਲ ਸਕਦੇ ਸੀ,
ਜਾਣ ਦਿੰਦੇ।
ਹਾਂ, ਠੀਕ ਹੈ,
ਸਾਨੂੰ ਇਹ ਆਰਡਰ ਆਇਆ। ਗਾਂਹ ਫਿਰ ਸਟੇਜ ਆਈ, ਫਿਰ ਉਸ ਕਰਕੇ ਅਸੀਂ ਜਾਣ ਨਹੀਂ ਦੇਣਾ ਜੀ।
ਓਕੇ, ਧੰਨਵਾਦ ਛੋਟੇ ਵੀਰ, ਧੰਨਵਾਦ।
ਧੰਨਵਾਦ।
ਤਾਂ ਇਸ ਤਰੀਕੇ ਨਾਲ ਹੈ ਕਿ ਇਹ ਕਹਿੰਦੇ ਕਿ ਸਾਡੀ ਗੱਡੀ ਤੇ, ਕਿਉਂਕਿ ਸਾਡੀ ਗੱਡੀ ਤੇ ਕੁਝ ਨਹੀਂ ਲੱਗਾ ਹੋਇਆ ਅੱਗੇ, ਤਾਂ ਉਹ ਕਹਿੰਦੇ ਕਿ ਜੇਕਰ ਤੁਸੀਂ ਕਿਸੇ ਜਥੇਬੰਦੀ ਦੇ ਮੈਂਬਰ ਨਹੀਂ ਹੈਗੇ ਤਾਂ ਅਸੀਂ ਤੁਹਾਨੂੰ ਇੱਧਰ ਨਹੀਂ ਜਾਣ ਦਿੰਦੇ, ਤੇ ਅਸੀਂ ਜਾ ਵੀ ਨਹੀਂ ਰਹੇ, ਅਸੀਂ ਦੂਜੇ ਪਾਸੇ ਤੋਂ ਜਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਗੇ ਵੀ ਰਸਤੇ ਜਿਹੜੇ ਆ ਉਹ ਬੰਦ ਕੀਤੇ ਗਏ ਆ। ਇੱਕ ਨਾਕਾ ਆ ਲੱਗਾ ਹੋਇਆ, ਇਹ ਹਰਿਆਣੇ ਦੇ ਪਿੰਡ ਨੂੰ ਪਦਾਰਥ ਖੇੜਾ, ਧਮਤਾਨ ਸਾਹਿਬ, ਰੇਵਰ ਤੇ ਪੀਪਲਥਾ, ਇਹ ਹਰਿਆਣੇ ਦੇ ਪਿੰਡ ਆ। ਆਹ ਰਸਤਾ ਜਿਹੜਾ ਇਹ ਹਰਿਆਣੇ ਦੇ ਪਿੰਡਾਂ ਨੂੰ ਜਾਂਦਾ ਹੈ ਔਰ ਇੱਥੇ ਫੇਰ ਇੱਕ ਜਿਹੜਾ ਚੈੱਕ ਪੋਸਟ ਟਾਈਪ ਬਣਾਇਆ ਹੋਇਆ, ਇੱਥੇ ਵੀ ਨਾਕਾ ਲੱਗਾ, ਸਾਡੇ ਬਾਬੇ ਖੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਵਰਾਜ ਸਿੰਘ ਜੀ।
ਸਵਰਾਜ ਸਿੰਘ ਜੀ, ਇੱਥੇ ਡਿਊਟੀ ਹੁੰਦੀ ਹੈ ਤੁਹਾਡੀ?
ਹਾਂਜੀ।
ਇੱਥੋਂ ਮਤਲਬ ਕਿਹੜੇ ਕਿਹਨੂੰ ਕਿਹਨੂੰ ਅੱਗੇ ਜਾਣ ਦਿੱਤਾ ਜਾਂਦਾ, ਕਿਹਨੂੰ ਨਹੀਂ ਜਾਣ ਦਿੱਤਾ ਜਾਂਦਾ?
ਇਹ ਤੇ ਕਿਸਾਨਾਂ ਨੂੰ ਜਾਣ ਦਿੱਤਾ ਜਾਂਦਾ ਜੀ।
ਸਿਰਫ ਕਿਸਾਨਾਂ?
ਹਾਂ ਜੀ।
ਓਕੇ, ਕੀ ਹਦਾਇਤਾਂ ਕੀ ਹੈ, ਕਿਹਾ ਕੀ ਗਿਆ ਕਿ ਕਿਹਨੂੰ ਕਿਹਨੂੰ ਲੰਘਣ ਦੇਣਾ ਔਰ ਕਿੰਨੇ ਵਜੇ ਤੱਕ ਮੋਰਚਾ ਚਲਾਉਣੇ ਹੋ ਇਹ?
ਸਾਰੀ ਰਾਤ ਹੀ ਚੱਲਦਾ ਜੀ।
ਸਾਰੀ ਰਾਤ?
ਹਾਂਜੀ।
24 ਘੰਟੇ ਚੱਲਦਾ, 24 ਘੰਟੇ ਚੱਲਦਾ ਜੀ, ਦਿਨ ਰਾਤ।
24 ਘੰਟੇ ਦਿਨ ਰਾਤ ਹੀ ਹੈ।
ਅੱਛਾ, ਦਿਨੇ ਵੀ ਚੱਲਦਾ?
ਹਾਂਜੀ।
ਦਿਨੇ ਵੀ ਚੱਲਦਾ?
ਚੱਲਦਾ ਜੀ।
ਅੱਛਾ, ਦਿਨੇ ਵੀ ਚੈੱਕ ਕਰਕੇ ਭੇਜ ਦਿਓ ਕੋਈ I card ਵਗੈਰਾ?
ਹਾਂਜੀ ਹਾਂਜੀ, ਸਾਰਾ ਕੁਝ ਚੈੱਕ ਕਰਕੇ ਭੇਜਦੇ ਹਾਂ।
ਹਾਂ, ਸਾਰਾ ਕੁਛ।
ਤਾਂ ਇਹ ਕੁਝ ਹੁਣ ਤੱਕ ਇਦਾਂ ਦਾ ਹੋਇਆ ਕਿ ਕੋਈ ਬੰਦਾ ਕੋਈ ਸ਼ੱਕੀ ਨਜ਼ਰ ਆਇਆ ਹੋਵੇ ਜਾਂ ਕੋਈ ਤੁਹਾਨੂੰ ਲੱਗਾ ਹੋਵੇ ਕਿ ਨਹੀਂ ਆਹ ਬੰਦਾ ਇਹ ਲੰਘ ਲੈਣ ਦਿਓ ਉਹਨਾਂ ਨੂੰ, ਇਹਨਾਂ ਨੇ ਵਾਪਸ ਜਾਣਾ ਹੋਊਗਾ, ਇਹਨਾਂ ਨੂੰ ਲੰਘ ਲੈਣ ਦਿਓ। ਬਾਪੂ ਜੀ, ਕੋਈ ਆਇਆ ਤਾਂ ਨਹੀਂ ਧਿਆਨ 'ਚ ਕੋਈ ਸ਼ੱਕੀ, ਕੋਈ ਇਸ ਟਾਈਪ ਦਾ ਕੁਝ?
ਸ਼ੱਕੀ ਜਿਹੜਾ ਆਉਂਦਾ ਸੀ ਪੁੱਠਾ ਮੋੜ ਦਿੰਦੇ ਉਹਨੂੰ, ਨਹੀਂ ਲੰਘਣ ਦਿੰਦੇ ਅਸੀਂ, ਨਾ ਮੁਲਾਜ਼ਮ ਟੱਪਣ ਦੇਈਏ ਅਸੀਂ, ਇਕੱਲਾ ਜਥੇਬੰਦੀ ਦਾ ਬੰਦਾ ਟੱਪਣ ਦੇਣਾ ਜਿਹਦੇ ਕੋਲੇ ਝੰਡਾ ਤੇ ਬੈਚ ਹੋਊਗਾ, ਦੂਜਾ ਬੰਦਾ ਨਹੀਂ ਜਾਣ ਦੇਵਾਂਗੇ।
ਇੱਥੋਂ ਲੰਘਣ ਹੀ ਨਹੀਂ ਦਿੰਦੇ? ਹਾਂ, ਠੀਕ ਹੈ। ਇਹ ਪੂਰਾ ਦਿਨ ਹੀ ਐਵੇਂ ਚੱਲਦਾ ਹੈ ਜਾਂ ਕਿਉਂਕਿ ਦਿਨ ਵੇਲੇ ਤਾਂ ਬਹੁਤ ਸਾਰੇ ਲੋਕ ਆਉਂਦੇ ਆ, ਡੱਲੇਵਾਲਾ ਸਾਹਿਬ ਨੂੰ ਮਿਲਣ ਵੀ ਆਉਂਦੇ ਨੇ, ਜਾਂ
ਇਹ ਬਹੁਤ ਆਉਂਦੀ, ਇਸੇ ਤਰ੍ਹਾਂ ਚੱਲਦੀ, ਇਸੇ ਤਰ੍ਹਾਂ ਚੱਲਦਾ ਜਿਵੇਂ ਹੁਣ ਖੜੇ ਹਾਂ ਅਸੀਂ।
ਇਸੇ ਤਰ੍ਹਾਂ ਹੀ ਚੱਲਦਾ?
ਹਾਂਜੀ।
ਓਕੇ, ਹਦਾਇਤਾਂ ਕੀ ਹੋਈਆਂ, ਕਿਹਾ ਕੀ ਗਿਆ ਜਥੇਬੰਦੀਆਂ ਵੱਲੋਂ, ਪ੍ਰਧਾਨਾਂ ਵੱਲੋਂ?
ਹਦਾਇਤਾਂ ਵੀ ਪੁੱਛ ਦੱਸ ਕਰਕੇ
ਇਧਰ ਨੂੰ ਹੋਇਓ, ਲੰਘ ਜਾਣ ਦਿਓ। ਹਾਂਜੀ,
ਇਹਦਾ ਨਹੀਂ ਬਾਬਾ ਬੋਲਦਾ।
ਪੁੱਛ ਦੱਸ ਕਰਕੇ ਜਾਣ ਦਈਦਾ ਸਾਰਾ ਕੁਝ। ਹਦਾਇਤਾਂ ਵੀ ਬੈਚ ਬਿੱਲਾ ਹੋਵੇ, ਝੰਡਾ ਹੋਵੇ ਕੋਲੇ, ਪੁੱਛ ਦੱਸ ਕਰਕੇ ਪੂਰਾ ਜਾਣ ਦੇਵਾਂਗੇ।
ਠੀਕ ਹੈ।
ਲੰਘਣ ਨਹੀਂ ਦਿੰਦਾ।
ਲੰਘਣ ਨਹੀਂ ਦੇਣਾ।
ਹਾਂਜੀ।
ਇਹ ਡਿਊਟੀਆਂ ਬਦਲ ਜਾਂਦੀਆਂ ਹੋਣਗੀਆਂ, ਦਿਨੇ ਕੋਈ ਦਿਨੇ
ਮੀਡੀਆ ਵਾਲਾ ਜਾ ਸਕਦਾ, ਡਾਕਟਰ ਜਾ ਸਕਦਾ, ਜੋ ਮਤਲਬ ਡੱਲੇਵਾਲ ਸਾਹਿਬ ਦੇ ਮਤਲਬ ਜਾਂਦੇ ਆ ਚੈੱਕਅਪ ਕਰਨਾ ਸੀ, ਉਹਨਾਂ ਵਾਸਤੇ ਛੁੱਟੀ ਆ। ਐਂਬੂਲੈਂਸ ਜਾ ਸਕਦੀ ਆ।
ਠੀਕ ਹੈ।
ਹੋਰ ਤੇਲ ਪਵਾਉਣ ਜਾਵੇ, ਤੇਲ ਪਵਾਉਣ ਵਾਲੇ ਨੂੰ ਕੋਈ ਰੋਕ ਨਹੀਂ ਪੰਪ ਤੇ।
ਹਾਂ, ਕਿਉਂਕਿ ਅੱਗੇ ਪੈਟਰੋਲ ਪੰਪ।
ਹਾਂਜੀ।
ਠੀਕ ਹੈ, ਤਾਂ ਵੇਖੋ ਕਿ
ਔਰ ਅਸੀਂ ਖੇਤਾਂ ਵਾਲਿਆਂ ਨੂੰ ਵੀ ਰੋਕਦੇ, ਖੇਤਾਂ ਵਾਲਿਆਂ ਨੂੰ ਵੀ ਰੋਕਦੇ, ਖੇਤਾਂ ਵਾਲੇ ਵੀ ਜਾਂਦੇ ਆ।
ਠੀਕ ਹੈ।
ਉਹ ਖਾਦ ਆਪਦਾ ਖਾਦ ਵੀ ਲੈ ਕੇ ਜਾਂਦੇ ਆ, ਜੋ ਉਹਨਾਂ ਨੂੰ ਲੋੜ ਆ, ਅਸੀਂ ਕਿਸੇ ਨੂੰ ਨਹੀਂ ਰੋਕਦੇ। ਅਸੀਂ ਸਿਰਫ ਇਹਨਾਂ ਨੂੰ ਰੋਕਦੇ ਆ, ਦੂਜਿਆਂ ਨੂੰ, ਮੁਲਾਜ਼ਮਾਂ ਨੂੰ।
ਇਹਨਾਂ ਨੂੰ ਪਿੱਛੇ ਮੋੜਤਾ ਬਾਈ ਹੋਰਾਂ ਨੂੰ ਪਿੱਛੇ ਮੋੜਿਆ ਗਿਆ ਜਾਂ ਤੁਸੀਂ ਮੁੜਨਾ ਹੀ ਪਿੱਛੇ ਸੀ?
ਨਹੀਂ, ਮੈਂ ਤਾਂ ਡਿਊਟੀ ਚੱਲਣਾ, ਧਮਤਾਨ ਸਾਹਿਬ ਡਿਊਟੀ ਚੱਲਣਾ ਆਪਣੀ। ਉਹ ਪਰਲੇ ਰਾਹ ਜਾਵਾਂਗਾ।
ਪਰਲੇ ਰਾਹ ਤੋਂ।
ਹਾਂਜੀ।
ਤਾਂ ਇਸ ਤਰੀਕੇ ਨਾਲ ਆ, ਇੱਕ ਤੁਹਾਨੂੰ ਹੁਣ ਤੱਕ ਅਸੀਂ ਤਿੰਨ ਨਾਕੇ ਦਿਖਾਏ ਆ। ਇੱਕ ਸਭ ਤੋਂ ਪਹਿਲਾਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਖੋਸਾ ਨੇ ਸਾਂਭਿਆ ਹੋਇਆ, ਉਸ ਤੋਂ ਅੱਗੇ ਕੁਝ ਸਾਨੂੰ ਨੌਜਵਾਨ ਮਿਲੇ, ਉਹ ਵਾਲਾ ਆ ਗਿਆ, ਤੇ ਤੀਜਾ ਇੱਕ ਆ ਨਾਕਾ ਆ ਗਿਆ। ਇਸ ਤੋਂ ਅੱਗੇ ਜਦੋਂ ਤੁਸੀਂ ਸਟੇਜ ਕੋਲੇ ਪਹੁੰਚਦੇ ਹੋ, ਅਸੀਂ ਅੱਗੇ ਵੀ ਦਿਖਾਵਾਂਗੇ ਕਿ ਜਦੋਂ ਤੁਸੀਂ ਸਟੇਜ ਕੋਲੇ ਪਹੁੰਚਦੇ ਹੋ ਤਾਂ ਚਾਰ ਲੇਅਰ ਦੀ ਚੈਕਿੰਗ ਜਾਣੀ ਉੱਥੇ ਵੀ ਕੀਤੀ ਜਾਂਦੀ ਹੈ ਕਿ ਇਸ ਤੋਂ ਅੱਗੇ ਜਦੋਂ ਡੱਲੇਵਾਲਾ ਸਾਹਿਬ ਜਿਹੜੇ ਨੇ ਉਹ ਸਟੇਜ ਦੇ ਕਿਸੇ ਆਲੇ ਦੁਆਲੇ ਇੱਕ ਟਰਾਲੀ ਦੇ ਵਿੱਚ ਨੇ, ਤਾਂ ਉਹਨਾਂ ਨੂੰ ਵੀ ਜੇ ਕਿਸੇ ਨੇ ਜਾਣਾ ਤਾਂ ਚਾਰ ਲੇਅਰ ਦੀ ਜਿਹੜੀ ਹੈ ਉਹ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਜਾ ਕੇ ਬੰਦੇ ਦੀ ਆਇਡੈਂਟੀਫਿਕੇਸ਼ਨ ਹੁੰਦੀ, ਫਿਰ ਕਿਤੇ ਮਿਲਵਾਇਆ ਜਾਂਦਾ। ਇਹ ਜਾਣੀ ਉਸ ਘਟਨਾ ਤੋਂ ਬਾਅਦ ਆ। ਤਾਂ ਅਸੀਂ ਅੱਗੇ ਵੀ ਚੱਲਦੇ ਹਾਂ ਤੇ ਦਿਖਾਉਂਦੇ ਹਾਂ।
ਅੱਜ ਬਕਾਇਦਾ ਤੌਰ ਤੇ ਹੋਕਾ ਦੇ ਕੇ, ਜਾਣੀ ਅਨਾਉਂਸਮੈਂਟ ਕਰਕੇ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਭਾਈ ਅੱਜ ਦਾ ਦਿਨ ਜੇਕਰ ਤੁਸੀਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਪਿਆਰ ਕਰਦੇ ਹੋ ਤਾਂ ਅੱਜ ਦਾ ਦਿਨ ਘੱਟੋ ਘੱਟ ਟਰਾਲੀਆਂ 'ਚ ਨਹੀਂ ਸੌਣਾ, ਬਾਹਰ ਸੌਣਾ ਹੈ, ਰਾਖੀ ਕਰਨੀ ਹੈ ਸਾਰੀ ਦੀ ਸਾਰੀ ਰਾਤ, ਕਿਉਂਕਿ ਕਿਸਾਨ ਨੂੰ ਸ਼ੰਕਾ ਹੈ ਕਿ ਅੱਜ ਕਿਸੇ ਤਰ੍ਹਾਂ ਦੀ ਕੋਈ ਹਲਚਲ ਹੋ ਸਕਦੀ ਹੈ। ਔਰ ਤੁਹਾਨੂੰ ਦਿਖਾਇਆ ਕਿ ਜਿੱਥੇ ਜਗਜੀਤ ਸਿੰਘ ਡੱਲੇਵਾਲਾ ਹੋਰਾਂ ਨੂੰ ਰੱਖਿਆ ਗਿਆ ਹੈ, ਉੱਥੇ ਚਾਰ ਲੇਅਰ ਦੀ ਜਿਹੜੀ ਹੈ ਉਹ ਖਾਸ ਤੌਰ ਤੇ ਚੈਕਿੰਗ ਰੱਖੀ ਗਈ ਹੈ ਔਰ ਗਲਾਂ ਦੇ ਵਿੱਚ ਵਲੰਟੀਅਰਾਂ ਨੂੰ ਪਾਉਣ ਦੇ ਲਈ I card ਦਿੱਤੇ ਗਏ ਆ। ਤਾਂ ਸਤਰਕ ਹੈ ਕਿਸਾਨ, ਜਾਣੀ ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਇਹ ਜ਼ਰੂਰ ਇਸ ਤਰ੍ਹਾਂ ਸੰਭਾਲ ਕੇ ਚੱਲ ਰਿਹਾ ਕਿ ਕੋਈ ਕਿਸੇ ਤਰ੍ਹਾਂ ਦੀ ਗੜਬੜ ਹੋ ਨਾ ਜਾਵੇ। ਇਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਖਨੌਰੀ ਵਾਲੇ ਪਾਸਿਓਂ ਆਖਰੀ ਨਾਕਾ, ਜਿਹੜਾ ਹਰਿਆਣੇ ਵਾਲੇ ਪਾਸਿਓਂ ਪਹਿਲਾ ਨਾਕਾ ਹੈ, ਜਾਣੀ ਜਿੱਥੋਂ ਬਾਰਡਰ ਤੇ ਪੁਲਿਸ ਬੈਠੀ ਹੈ ਉਧਰਲੇ ਪਾਸਿਓਂ ਇਹ ਪਹਿਲਾ ਨਾਕਾ, ਜਾਣੀ ਦੋਨਾਂ ਪਾਸਿਆਂ ਤੋਂ ਹੀ ਜਿਹੜੇ ਨੇ ਉਹ ਵੱਡੇ ਨਾਕੇ ਰੱਖੇ ਗਏ ਆ। ਇੱਥੋਂ ਤੱਕ ਪਹੁੰਚਣ ਵਾਸਤੇ ਬੰਦੇ ਨੂੰ ਖਾਸੀ ਮੁਸ਼ੱਕਤ ਕਰਨੀ ਪੈਣੀ ਹੈ ਜੇ ਕੋਈ ਸ਼ਰਾਰਤੀ ਵੀ ਆਉਂਦਾ, ਕਿਉਂਕਿ ਇੱਥੋਂ ਤੱਕ ਸਿਰਫ ਤੇ ਸਿਰਫ ਉਹ ਕਿਸਾਨ ਪਹੁੰਚਦਾ ਹੈ ਜਿਹਦੇ ਕੋਲੇ ਕਿਸਾਨੀ ਦਾ ਝੰਡਾ ਹੈ ਕਿਸੇ ਜਥੇਬੰਦੀ ਦਾ, ਉਹਦੇ ਬਿੱਲਾ ਲੱਗਾ ਹੋਇਆ ਜਾਂ ਫਿਰ ਉਹਦੀ ਗੱਡੀ ਤੇ ਕਿਸੇ ਤਰ੍ਹਾਂ ਦਾ ਕੋਈ ਕਿਸਾਨੀ ਦਾ ਚਿੰਨ੍ਹ ਲੱਗਾ ਹੋਇਆ, ਤਾਂ ਉਹੀ ਇੱਥੋਂ ਤੱਕ ਪਹੁੰਚ ਸਕਦਾ ਹੈ। ਔਰ ਇਧਰਲੇ ਪਾਸਿਓਂ ਬਿਲਕੁਲ ਐਂਟਰੀ ਬੈਨ ਹੈ। ਇਹ ਇੱਕ ਰਸਤਾ ਜਾਂਦਾ ਹੈ, ਇਸ ਰਸਤੇ ਤੋਂ ਹਰਿਆਣੇ ਨੂੰ ਜਾਂਦਾ ਇੱਕ ਪਿੰਡ ਹੈ ਜਿਹੜਾ ਆਉਂਦਾ ਹੈ। ਔਰ ਇਹ ਇਸ ਤਰ੍ਹਾਂ ਦੀ ਰੱਸੀ ਲਾ ਕੇ ਆ ਦੇਖੋ ਕਿ ਬਹੁਤ ਸਾਰੇ ਸਾਡੇ ਨੌਜਵਾਨ ਤੇ ਬਜ਼ੁਰਗ ਖੜੇ ਹੋਏ ਆ, ਜਿਨ੍ਹਾਂ ਦੀ ਅੱਜ ਸਾਰੀ ਰਾਤ ਇਸ ਨਾਕੇ ਤੇ ਖਾਸ ਤੌਰ ਤੇ ਡਿਊਟੀ ਹੈ ਕਿ ਅੱਜ ਦਾ ਦਿਨ ਜਿਹੜਾ ਹੈ ਉਹ ਖਾਸ ਤੌਰ ਤੇ ਕਰੂਸ਼ਲ ਹੈ, ਅੱਜ ਦੇ ਦਿਨ ਕਿਸੇ ਨੂੰ ਅੱਗੇ ਨਹੀਂ ਵਧਣ ਦੇਣਾ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਰਣ ਸਿੰਘ ਚੱਠਾ ਜੀ, ਜ਼ਿਲ੍ਹਾ ਜਨਰਲ ਸਕੱਤਰ ਬੀਕੇ ਜਗਤਾ ਸਿੱਧੂਪੁਰ ਸੰਗਰੂਰ ਜੀ।
ਜੀ ਵੀਰ ਜੀ, ਦੱਸੋਗੇ ਕੀ ਹਦਾਇਤਾਂ ਹੋਈਆਂ ਅੱਜ ਦੇ ਦਿਨ ਵਾਸਤੇ ਖਾਸ ਤੌਰ ਤੇ?
ਅੱਜ ਦੇ ਦਿਨ ਵਾਸਤੇ ਕੋਈ ਖਾਸ ਨਹੀਂ। ਜਦੋਂ ਦੇ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ ਵੈਸੇ ਤਾਂ ਉਦੋਂ ਦਾ ਸਾਡਾ ਪੂਰਾ ਅਸੀਂ ਚੌਕਸ ਹਾਂ, ਪਰ ਹੁਣ ਕੱਲ ਤੋਂ ਲੈ ਕੇ ਅਸੀਂ ਜਿਹੜਾ ਪਹਿਰਾ ਉਹ ਬਹੁਤ ਜ਼ਿਆਦਾ ਵਧਾ ਦਿੱਤਾ, ਕਿਉਂਕਿ ਪਹਿਲਾਂ 4 ਲੇਅਰ ਦਾ ਪਹਿਰਾ ਸੀ ਜਿਹੜਾ ਕੀਤਾ ਹੋਇਆ ਸੀ, ਅੱਜ ਅਸੀਂ 7-8 ਦਾ ਕਰ ਦਿੱਤਾ। ਜਿੱਥੇ ਇੱਥੇ ਸਾਡੇ ਪਹਿਰੇ ਲੱਗੇ ਹੋਏ ਆ, ਉੱਥੇ ਹਲੇ ਹੁਣ ਕਿਸਾਨ ਸਾਡੇ ਹਲੇ ਖਾਣਾ ਖੂਣਾ ਖਾਣ ਗਏ ਆ, ਚਾਹ ਪੀਣ ਗਏ ਆ। ਹਰੇਕ ਮੋਰਚੇ ਦੇ ਹਰੇਕ ਨਾਕੇ ਤੇ ਸਾਡਾ 100-150 ਕਿਸਾਨ ਹੋਊਗਾ, ਨੌਜਵਾਨ ਹੋਣਗੇ। ਸਖਤ ਹਦਾਇਤਾਂ ਨੇ ਵੀ ਕੋਈ ਵੀ ਗੱਡੀ ਆ ਜਿਹੜੀ ਬਾਹਰੋਂ ਅੰਦਰ ਮੋਰਚੇ 'ਚ ਐਂਟਰ ਨਹੀਂ ਹੋਣੀ ਦੇਣੀ, ਕੋਈ ਵੀ ਮੋਟਰਸਾਈਕਲ ਐਂਟਰ ਨਹੀਂ ਹੋਣ ਦੇਣਾ, ਜੇ ਵੀ ਕੋਈ ਸ਼ੱਕੀ ਵਿਅਕਤੀ ਆ ਉਹ ਵੀ ਇੱਥੇ ਮੋਰਚੇ 'ਚ ਅੰਦਰ ਨਹੀਂ ਆਉਣ ਦੇਣਾ। ਜੇ ਕੋਈ ਲੋਕਲ ਬੰਦਾ ਆਉਂਦਾ ਵੀ ਆ ਤਾਂ ਇੱਥੋਂ ਗਿਣਤੀ ਕਰਕੇ ਉਹਨੂੰ ਜਾਣ ਦੇਣਾ। ਆ ਸਾਡੇ ਕੋਲ ਬਾਕੀ ਟਾਕੀਆਂ ਨੇ, ਇਹਦੇ ਨਾਲ ਹੀ ਅਗਲੇ ਨਾਕੇ ਨੂੰ ਮੈਸੇਜ ਦੇਣਾ ਵੀ ਆਹ ਪਾਸਿਓਂ ਗੱਡੀ 'ਚ 4 ਬੰਦੇ ਆ ਰਹੇ ਆ, ਤੁਸੀਂ ਚੈੱਕ ਕਰੋ ਵੀ ਚਾਰੇ ਅੱਗੇ ਲੰਘ ਰਹੇ ਆ, ਕੋਈ ਰਸਤੇ ਦੇ ਵਿੱਚ ਕੋਈ ਤਾਰ ਦਾ ਬੰਦਾ ਕੋਈ ਸ਼ਰਾਰਤ ਕਰਦਾ। ਇਸ ਕਰਕੇ ਸਾਡੀ ਸਾਰੀ ਫੋਰਸ ਆ ਜਿਹੜੀ ਪੂਰੀ ਤਿਆਰ ਆ। ਜੇਕਰ ਕੋਈ ਹੁਣ ਸਰਕਾਰ ਆਪਦੀ ਕਾਰਵਾਈ ਕਰਦੀ ਆ, ਐਡੀ ਸੌਖੀ ਗੱਲ ਨਹੀਂ ਹੈਗੀ ਵੀ ਪ੍ਰਧਾਨ ਜੀ ਨੂੰ ਪਹਿਲਾਂ ਵਾਂਗੂ ਚੱਕ ਕੇ ਲੈ ਜਾਣਗੇ। ਬਹੁਤ ਵੱਡਾ ਨੁਕਸਾਨ ਹੋਊਗਾ। ਸਾਰੇ ਕਿਸਾਨ ਨੌਜਵਾਨ ਇੱਥੇ ਸ਼ਹੀਦੀਆਂ ਪਾਉਣ ਨੂੰ ਤਿਆਰ ਨੇ, ਇੱਟ ਨਾਲ ਇੱਟ ਖੜਕਾਉਣ ਨੂੰ ਤਿਆਰ ਨੇ। ਪੂਰਾ ਮੁਕਾਬਲਾ ਕਰਾਂਗੇ, ਪੂਰਾ ਮੁਕਾਬਲਾ ਕਰਨ ਵਾਸਤੇ ਉਰੇ ਤਿਆਰ ਹਾਂ ਅਸੀਂ। ਡਾਂਗਾਂ, ਸੋਟੀਆਂ, ਤੰਗਲੀਆਂ, ਸਲੰਗ ਸਾਡੇ ਕੋਲ ਨੇ।
ਇਹ ਸੋਚਿਆ ਹੋਇਆ ਵੀ ਜੇ ਡੱਲੇਵਾਲ ਸਾਹਿਬ ਤੱਕ ਜਾਂਦੇ ਜਾਂਦੇ ਘੱਟੋ ਘੱਟ ਇੱਥੇ 1000 ਬੰਦਾ ਸ਼ਹੀਦੀ ਪਾਊਗਾ, ਫੇਰ ਡੱਲੇਵਾਲ ਸਾਹਿਬ ਤੱਕ ਫੋਰਸ ਪਹੁੰਚ ਸਕਦੀ ਆ, ਭਾਵੇਂ ਹਰਿਆਣੇ ਦੀ ਆ, ਭਾਵੇਂ ਕੇਂਦਰ ਦੀ ਆ, ਭਾਵੇਂ ਪੰਜਾਬ ਦੀ ਆ। ਬਾਕੀ ਜਿਹੜੇ ਉੱਥੇ ਫਿਰ ਫੋਰਸ ਖੜੇ ਆ, ਸਾਡੀ ਕਿਸਾਨ ਖੜੇ ਆ, ਨੌਜਵਾਨ ਖੜੇ ਆ, ਉਹ ਝੱਟ ਵੇਖਣਗੇ ਵੀ ਗੱਲ ਇਹ ਆ। ਹੁਣ ਇਹ ਨਹੀਂ ਹੈਗਾ ਵੀ ਸੌਖਾ ਜਿਹਾ ਇੱਥੋਂ ਪ੍ਰਧਾਨ ਜੀ ਨੂੰ ਲੈ ਜਾਣਗੇ ਜਾਂ ਕੋਈ ਮੋਰਚੇ ਤੇ ਆ ਕੇ ਅਟੈਕ ਕਰ ਦੇਣਗੇ। ਉਹਨਾਂ ਨੂੰ ਵੀ ਪੂਰੇ ਤਿਆਰ ਹੋ ਕੇ ਆਉਣਾ ਪਊਗਾ। ਅਸੀਂ ਤਾਂ ਪੂਰੇ ਤਿਆਰ ਹੈਗੇ ਹੈਗੇ ਆ, ਅਸੀਂ ਤਾਂ ਜਾਨ ਤਲੀ ਤੇ ਧਰੀ ਆ, ਸਿਰ ਤੇ ਕੱਫਣ ਬੰਨਿਆ, ਘਰਾਂ ਦੇ ਵਿੱਚ ਇਹ ਕਹਿ ਕੇ ਆਏ ਆ ਵੀ ਜਾਂ ਜਿੱਤ ਕੇ ਆਵਾਂਗੇ ਤੇ ਜਾਂ ਸਾਡੀਆਂ ਲਾਸ਼ਾਂ ਆਉਣਗੀਆਂ ਜਾਂ ਮਰ ਕੇ ਆਵਾਂਗੇ। ਇਹ ਨਹੀਂ ਹੋਊਗਾ ਵੀ ਅਸੀਂ ਯਾਰ ਨੀਵੀਂ ਜਿਹੀ ਪਾ ਕੇ ਕਹਿ ਦਿਆਂਗੇ ਵੀ ਮੋਰਚਾ ਠਾਤਾ ਜੀ, ਆਹ ਹੋ ਗਿਆ। ਸ਼ਹੀਦੀਆਂ ਪਾਵਾਂਗੇ, ਦਸ ਦੀ ਪਾਈ।
ਜਾਣੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹਨਾਂ ਨਾਕਿਆਂ ਤੋਂ? ਉਹਨਾਂ ਨੂੰ ਤਾਂ ਨਹੀਂ ਖਾਸ ਤੌਰ ਤੇ ਰੋਕ ਕੇ ਜ਼ਿਆਦਾ ਪੁੱਛਗਿੱਛ ਕੀਤੀ ਜਾਂਦੀ? ਉਹ ਕੀ ਕ੍ਰਾਈਟੇਰੀਆ?
ਨਹੀਂ, ਜਿਹੜੇ ਆ ਖੇਤਾਂ ਵਾਲੇ ਆ, ਲੋਕਲ ਆ ਜਾਂ ਇੱਥੋਂ ਲੰਘਦੇ ਆ ਰੋਜ਼ਾਨਾ, ਅਸੀਂ ਉਹਨੂੰ ਜਾਣਦੇ ਆ, ਕੋਈ ਸਬਜ਼ੀ ਲੈਣ ਜਾਂਦਾ, ਕੋਈ ਸਬਜ਼ੀ ਵੇਚਣ ਜਾਂਦਾ, ਕਿਉਂਕਿ 10 ਮਹੀਨੇ ਹੋ ਗਏ ਬਾਈ ਇੱਥੇ ਸਾਰਾ ਪਰਿਵਾਰ ਬਣ ਗਿਆ ਆਪਦਾ, ਆਲੇ ਦੁਆਲੇ ਪਿੰਡ ਬਣ ਗਏ, ਉਹਨਾਂ ਨੂੰ ਜਾਣਦੇ ਆ, ਅਸੀਂ ਉਹਨਾਂ ਨੂੰ ਲੰਗਰ ਦਿੰਦੇ ਆ। ਬਸ ਲੰਗਰ ਵੀ ਅਸੀਂ ਇਸ ਤਰ੍ਹਾਂ ਦਿੰਦੇ ਆ ਵੀ ਕੋਈ ਸ਼ਰਾਰਤ ਨਾ ਕਰ ਜੇ, ਕਈ ਵਾਰ ਉਹਨਾਂ ਨਾਲ ਮਿਲ ਕੇ ਕੋਈ ਹੋਰ ਬੰਦਾ ਸ਼ਰਾਰਤ ਕਰ ਜੇ। ਜਿਵੇਂ ਕੋਈ ਗੱਡੀ ਆਉਂਦੀ ਆ, ਜੇ ਉਹ ਲੰਘਾਉਣੀ ਵੀ ਆ, ਕੋਈ ਲੋਕਲ ਕਹਿੰਦਾ ਵੀ ਮੈਂ ਮਰੀਜ਼ ਆ, ਅਸੀਂ ਖਨੌਰੀ ਜਾਣਾ, ਦਵਾਈ ਲੈਣ ਜਾ ਰਹੇ ਆ, ਤਾਂ ਅਸੀਂ ਉਹਨੂੰ ਉੱਥੋਂ ਲੰਘਾ ਕੇ ਉਹਦਾ ਨੰਬਰ ਨੋਟ ਕਰ ਲੈਂਦੇ ਆ ਤੇ ਬੰਦੇ ਨੋਟ ਕਰ ਲੈਂਦੇ ਵੀ ਚਾਰ ਬੰਦੇ ਆ। ਤਾਂ ਸਾਡੇ ਕੋਲੇ ਆਹ ਵਾਇਰਲੈਸ ਆ, ਵੋਕੀ ਟੋਕੀ ਆ, ਇੱਥੋਂ ਅਸੀਂ ਅਗਲੇ ਨਾਕੇ ਨੂੰ ਮੈਸੇਜ ਕਰ ਦਿੰਦੇ ਆ ਵੀ ਇੱਥੋਂ ਚਾਰ ਬੰਦੇ ਆਹ ਗੱਡੀ ਫਲਾਣੇ ਨੰਬਰ ਦੀ ਗੱਡੀ ਆ ਆ ਰਹੀ ਆ, ਇਹਨੂੰ ਚੈੱਕ ਕਰਕੇ ਲੰਘਾਉਣਾ ਵੀ ਇਹਦੇ ਚਾਰੇ ਬੰਦੇ ਕੋਈ ਰਾਹ ਦੇ ਵਿੱਚ ਉਤਰਿਆ ਤਾਂ ਨਹੀਂ ਹੈਗਾ। ਤਾਂ ਇਹ ਤੋਂ ਬਾਅਦ ਜਿਹੜਾ ਪੁਰਾਣੀ ਸਟੇਜ ਤੇ ਉੱਥੇ ਨਾਕਾ ਉਹ ਚੈੱਕ ਕਰਨਗੇ, ਫਿਰ ਆਹ ਇੱਕ ਇੱਧਰ ਪਹੀ ਆ ਗਈ, ਇਹ ਨਾਕਾ ਇਹ ਚੈੱਕ ਕਰਨਗੇ, ਵਿਚਾਲੇ ਦੋ ਨਾਕੇ ਹੋਰ ਆ ਉਹ ਚੈੱਕ ਕਰਨਗੇ। ਉਸ ਤੋਂ ਬਾਅਦ ਅੱਗੇ ਜਿਹੜੇ ਨਾਕੇ ਆ ਲਾਸਟ ਤੇ ਜਾ ਕੇ ਉਹ ਚੈੱਕ ਕਰਕੇ ਗੱਡੀ ਫੇਰ ਪਾਸ ਹੋਊਗੀ। ਵੀ ਇਸ ਤਰ੍ਹਾਂ ਨਹੀਂ ਹੈਗਾ ਵੀ ਗੱਡੀ ਲੰਘਾਤੀ, ਕੋਈ ਰਾਹ 'ਚ ਉਤਰ ਗਿਆ ਜਾਂ ਰਾਹ 'ਚ ਗੱਡੀ ਖੜ ਗਈ, ਵੀ ਸਾਨੂੰ ਪਤਾ ਨਾ ਲੱਗੇ ਸਾਰਾ।
ਬਿਲਕੁਲ, ਤਾਂ ਇਹ ਇਸ ਤਰ੍ਹਾਂ ਦੀ ਜਿਹੜਾ ਹੈ ਉਹ ਕੀਤੀ ਗਈ। ਇੱਧਰ ਬੀਬੀਆਂ ਵੀ ਹੈਗੀਆਂ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ ਜੀ, ਸਾਡਾ ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ ਸਾਡਾ।
ਤੁਸੀਂ ਵੀ ਅੱਜ ਫਿਰ ਪਹਿਰੇ ਤੇ ਹੋ?
ਪੂਰਾ ਪਹਿਰੇ ਤੇ ਆ ਜੀ।
ਅੱਜ ਤਾਂ ਅਨਾਉਂਸਮੈਂਟ ਵੀ ਸੁਣ ਲਈ ਹੋਣੀ ਆ ਤੁਸੀਂ ਕਿ ਅੱਜ?
ਸੁਣੀ, ਸੀ ਰੋਜ਼ ਹੀ ਸੁਣਦੇ ਆ ਜੀ, ਪਰ ਅਸੀਂ ਇਹ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਇਹ ਚੇਤਾਵਨੀ ਦਿੰਨੇ ਆ, ਜੇ ਸਾਡੇ ਵੀਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੁੰਦਾ ਹੈ, ਤਾਂ ਲੰਕਾ ਫੂਕ ਦਿਆਂਗੇ ਸਾਰੀ ਅਸੀਂ। ਇਹ ਨਾ ਸਮਝੇ ਵੀ ਪੰਜਾਬ ਥੋੜਾ ਜਿਹਾ ਹੀ ਹੈ, ਮੋਦੀ ਮਾਦੀ ਕਿਧਰੇ ਜਾਊਗਾ ਸਾਡਾ।
ਠੀਕ ਹੈ, ਤਾਂ ਸਿੱਧੇ ਤੌਰ ਤੇ ਜਿਹੜਾ ਕਿਉਂਕਿ ਕਿਸਾਨ ਵੀ ਦੱਸ ਰਹੇ ਆ ਕਿ ਸਾਨੂੰ ਲੱਗ ਰਿਹਾ ਹੈ ਕਿ ਜਿਵੇਂ ਜਿਵੇਂ ਸਿਹਤ ਦੇ ਵਿੱਚ ਖਰਾਬੀ ਆ ਰਹੀ ਹੈ ਜਾਂ ਜਿਸ ਤਰ੍ਹਾਂ ਦੇ ਨਾਲ ਡਾਕਟਰਾਂ ਦੇ ਵੱਲੋਂ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਉਹਨਾਂ ਦੀ ਸਿਹਤ ਨਾਜ਼ੁਕ ਹੋ ਰਹੀ ਹੈ, ਕਿਉਂਕਿ 3 ਤੋਂ 4 ਬਿਮਾਰੀਆਂ ਤਾਂ ਰੂਟੀਨ ਦੇ ਵਿੱਚ ਜਿਹੜੀਆਂ ਜਗਜੀਤ ਸਿੰਘ ਡੱਲੇਵਾਲਾ ਜਿਨ੍ਹਾਂ ਨਾਲ ਜੂਝ ਰਹੇ ਸੀ, ਉਹਨਾਂ ਦੀ ਵੱਖ-ਵੱਖ ਤਰ੍ਹਾਂ ਦੀ ਜਿਹੜੀ ਹੈ ਉਹ ਦਵਾਈਆਂ ਚੱਲ ਰਹੀਆਂ ਸੀ, ਤਾਂ ਉਹ ਕਹਿੰਦੇ ਕਿ ਦਵਾਈਆਂ ਤੱਕ ਵੀ ਬੰਦ ਕਰ ਦਿੱਤੀਆਂ ਸੀਗੀਆਂ, ਕਿਉਂਕਿ ਡੱਲੇਵਾਲਾ ਕਹਿੰਦੇ ਨੇ ਕਿ ਮੈਂ ਬਿਲਕੁਲ ਕੁਝ ਖਾਣਾ ਪੀਣਾ ਹੀ ਨਹੀਂ ਤੇ ਦਵਾਈਆਂ ਦੀ ਤਾਂ ਫਿਰ ਜਿਹੜਾ ਇਹ ਗੁੰਜਾਇਸ਼ ਹੀ ਨਹੀਂ ਬਚਦੀ। ਜੇਕਰ ਉਹਨਾਂ ਨੇ ਇਹ ਸੋਚ ਲਿਆ ਕਿ ਮੈਂ ਇੱਥੇ ਆਪਣੇ ਪ੍ਰਾਣ ਤਿਆਗ ਕੇ ਜਾਣੇ ਆ, ਫਿਰ ਦਵਾਈਆਂ ਦੀ ਗੁੰਜਾਇਸ਼ ਨਹੀਂ, ਤਾਂ ਦਵਾਈਆਂ ਵੀ ਬੰਦ ਕਰਤੀਆਂ। ਉਹ ਬਿਮਾਰੀਆਂ ਵੀ ਹਾਵੀ ਹੋਣਗੀਆਂ ਔਰ ਫਿਰ ਜੇ ਕੁਝ ਖਾਧਾ ਨਹੀਂ ਤਾਂ ਫਿਰ ਸਰੀਰ ਵੀ ਡਿਮਾਂਡ ਕਰੇਗਾ ਕਿ ਉਹਨੂੰ ਸਰਵਾਈਵ ਕਰਨ ਦੇ ਲਈ ਕੁਝ ਚਾਹੀਦਾ ਹੈ। ਤਾਂ ਅੱਜ 16ਵਾਂ ਦਿਨ ਹੈ, 16ਵੇਂ ਦਿਨ ਇਹ ਸਾਰੇ ਹਾਲਾਤ ਨੇ। ਸਾਰੇ ਚੈੱਕ ਪੋਸਟ ਜਿਹੜੇ ਨੇ ਉਹ ਬਣੇ ਹੋਏ ਆ। ਇੱਕ ਇੱਕ ਚੈੱਕ ਪੋਸਟ ਤੇ, ਇੱਕ ਇੱਕ ਨਾਕੇ ਤੇ 100 ਤੋਂ 150 ਕਿਸਾਨ ਜਿਹੜੇ ਨੇ ਉਹ ਰੋਕੇ ਗਏ ਆ ਔਰ ਉਹ ਜਿਹੜੇ ਨੇ ਹਰ ਥਾਂ ਤੇ ਜਾ ਕੇ ਚੈਕਿੰਗ ਕਰਨਗੇ।
ਕੀ ਕੁਝ ਵਾਪਰਦਾ ਹੈ, ਕਿਉਂਕਿ ਮੀਟਿੰਗ ਦਾ ਹਾਲੇ ਤੱਕ ਕੋਈ ਸੱਦਾ ਨਹੀਂ, ਡੈਡਲੌਕ ਟੁੱਟਣ ਦੀ ਕੋਈ ਤਿਆਰੀ ਨਹੀਂ। ਪੰਜਾਬ ਦੀ ਸਰਕਾਰ, ਹਰਿਆਣੇ ਦੀ ਸਰਕਾਰ, ਕੇਂਦਰ ਦੀ ਸਰਕਾਰ, ਹਾਲੇ ਤੱਕ ਕੋਈ ਮੀਡੀਏਟਰ ਨਹੀਂ ਬਣ ਰਿਹਾ ਗੱਲਬਾਤ ਕਰਨ ਦੇ ਵਿੱਚ। ਪਰ ਇਹਨਾਂ ਹਾਲਾਤਾਂ ਦੇ ਨਾਲ ਜੂਝ ਰਹੇ ਕਿਸਾਨਾਂ ਦੇ ਨਾਲ ਗੱਲਬਾਤ ਹੋਏਗੀ ਕਿਵੇਂ, ਕੌਣ ਕਰਵਾਏਗਾ, ਕਿੱਥੋਂ ਤੱਕ ਪਹੁੰਚੇਗੀ, ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸੰਗਰਾਹੁਰ, ਦਾ unmute, ਖਨੌਰੀ।